ਗੁਰਦਾਸਪੁਰ ਵਿੱਚ ਚੱਲ ਰਹੇ ਦੁਬਈ ਮੇਲੇ ਵਿੱਚ ਚੱਲ ਰਹੀ ਤੇਜ਼ ਹਵਾ ਕਾਰਨ ਮੇਲੇ ਵਿੱਚ ਦੁਬਈ ਦੀ ਬਣਾਈ ਨਕਲੀ ਬਰਜ ਖਲੀਫਾ ਇਮਾਰਤ ਡਿੱਗਣ ਕਾਰਨ ਇੱਕ 29 ਸਾਲਾ ਨੌਜਵਾਨ ਰਵਿੰਦਰ ਕੁਮਾਰ ਦੀ ਇਮਾਰਤ ਹੇਠਾਂ ਆਉਣ ਦੇ ਨਾਲ ਮੌਤ ਹੋ ਗਈ। ਅਤੇ ਇੱਕ ਨੌਜਵਾਨ ਜ਼ਖਮੀ ਹੋ ਗਿਆ। ਇਮਾਰਤ ਡਿੱਗਣ ਦੇ ਨਾਲ ਪੂਰੇ ਮੇਲੇ ਵਿੱਚ ਹਫੜਾ ਦਫੜੀ ਮਚ ਗਈ। ਅਤੇ ਮੇਲੇ ਨੂੰ ਬੰਦ ਕਰਾ ਦਿੱਤਾ ਗਿਆ ਫਿਲਹਾਲ ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀਆਂ ਨੇ ਮਾਮਲੇ ਦੀ ਜਾਂਚ ਪੜਤਾਲ ਸ਼ੁਰੂ ਕਰ ਦਿੱਤੀ ਹੈ ਅਤੇ ਮ੍ਰਿਤਕ ਦੇ ਨੂੰ ਪੋਸਟਮਾਰਟਮ ਦੇ ਲਈ ਸਿਵਲ ਹਸਪਤਾਲ ਵਿਖੇ ਭੇਜ ਦਿੱਤਾ ਗਿਆ ਹੈ मेरा नाम मोनिस है सर तो क्या यहाँ पे हो रहा था कौन सा मेला था ये दुबई मेला था सर अचानक मौसम खराब हुआ और ये टावर गिर गया जी और पब्लिक ने हल्ला मचाया इसको उठाओ इसको उठाओ तो मैं भी भाग खाया देखा एक भैया की थोड़ी चोट लगी हुई थी उनको गाड़ी में डाल के लेके गए थोड़ा वो इसके नीचे आ गए थे जी थोड़े से दबे हुए थे उठाया इसको और तब निकाला कौन थे वो मैं नहीं जानता भाई साहब यहाँ पे काम करने वाला था जहाँ ये ये मैं नहीं जानता अचानक हुआ ना सब कुछ तो मैंने उनका चेहरा भी नहीं देखा अच्छे से उनको तुरंत उठा और गाड़ी में डाल के ले गए दो लोग जी एक ही देखा मैंने जी। एक ही दो मैंने एक ही देखा है वो अचानक हुआ ना एकदम तो मेरा एक ही पे ध्यान गया टावर उठा उठाने में और गाड़ी में, में। जो उसकी जान। ये तो नहीं मुझे थोड़ा सीरियस था बोल नहीं रहे थे क्या लगता है बहुत तेज तूफान था वो किसी के में नहीं एकदम अचानक ही गिर गया सर ਜੀ ਕਿਤਨੇ ਲੋਕ تھے یہاں پہ ਜਦ ਤੂਫਾਨ ਆਇਆ یہاں پہ ਲੋਕ ਤਾਂ ਸ਼ਾਇਦ ਇੱਕ ਵੀ ਨਹੀਂ ਥਾ ਬਾਕੀ ਬਾਅਦ ਵਿੱਚ ਧਿਆਨ ਨਹੀਂ ਪੜਾ ਨਾ ਦੇਖਾ ਤਾਂ ਭਈਆ ਦਬੇ ਹੋਏ تھے ਆ ਕੇ ਆਇਤੇ یہاں پہ ਟਾਵਰ ਉਠਾ ਤਬ ਨਿਕਾਲਾ ਨਾਮ ਦਾ ਗੰਧੀ ਸ਼ਰਮਾ ਤੇ ਅਸੀਂ ਗਏ ਸੀ ਉੱਥੇ ਜਿੱਥੇ ਮੇਲਾ ਲੱਗਾ ਹੋਇਆ ਤੇ ਉੱਥੇ ਇਹਨਾਂ ਦੇ ਅਸੀਂ ਪੰਗੂੜਾ ਉੱਤੇ ਆਣ ਪਏ ਇਹਨਾਂ ਦੇ ਤੇ ਕਿੰਨੀ ਵੀ ਸੜੀ ਕਿਤਨੀ ਅਸੀਂ ਗਏ ਸੀ ਉੱਥੇ ਅੰਦਰ ਹਜੇ ਐਂਟਰੀ ਹੋਈਆਂ ਤੇ ਹਨੇੜੀ ਚਲੀ ਬੜੀ ਜ਼ਬਰਦਸਤ ਤੇ ਅਹੀਂ ਭੱਜਣ ਲੱਗੇ ਮੈਂ ਵੱਜ ਗਿਆ ਇਹਨਾਂ ਦੇ ਉੱਪਰ ਪੰਘੂੜਾ ਆ ਨਾ ਪਿਆ ਵਾ ਇਹਨਾਂ ਦੇ ਨਾਲ ਨਿੰਦਰ ਕੁਮਾਰ ਆ ਤੇ ਕਰੀਜੀਪੁਰ ਤੇ ਆ ਰਹੇ ਹਾਂ ਔਲੇ ਇਹਨਾਂ ਨੂੰ ਇੱਥੇ ਕਿੱ데 ਲੈਂਦਾ ਉਹਨੂੰ ਮੈਂ ਲੈ ਕੇ ਆਇਆ ਸੀ ਤੇ ਨਾਲ ਜਿਹਨਾਂ ਦੇ ਵਿੱਚ ਮੇਲਾ ਲਾਇਆ ਹੋਇਆ ਉਹਨਾਂ ਦੀ ਗੱਡੀ ਸੀ ਉਹਨਾਂ ਨੇ ਮੇਰੇ ਮੇਰੇ ਗੱਡੀ ਦੇ ਵਿੱਚ ਪਾਇਆ ਉਹ ਲੈ ਕੇ ਆਏ ਨੇ ਭਰਾੰਦੇ ਐ ਮੈਂ ਦਿੱਤ ਕਰਾ ਦੇ ਦਿੱਤਾ ਚਾਹ ਤੋਂ ਵੀ ਨਹੀਂ ਆਇਆ ਹਾਂਜੀ ਤੇ ਜਿਹੜੇ ਮੇਲੇ ਦੇ ਤਰਬੰਦਕ ਨੇ ਉਤਾ ਦੀ ਕੋਈ ਕੁਛ ਨਹੀਂ ਆਇਆ ਕੋਈ ਕੋਈ ਨਹੀਂ ਨਾਲ ਆਇਆ ਪਤਾ ਨਹੀਂ ਭੱਜੀ ਉੱਥੇ ਕੋਈ ਨਹੀਂ ਸੀ ਸਿਕਿਉਰਿਟੀ ਸੀ ਉਹ ਮਦਦ ਕੀ ਹਜੇ ਤੱਕ ਇਹ ਪੰਘੂੜਾ ਵੀ ਮੈਂ ਚੁੱਕ ਕੇ ਨਾਲ ਚੱਲੋ ਗੱਡੇ ਆ ਕੋਈ ਇਹਨਾਂ ਨੂੰ ਚੁੱਕ ਕੇ ਘੱਡੀ ਜਪਾਇਆ ਕੋਈ ਨਾਲ ਨਹੀਂ ਆਇਆ ਕੋਈ ਕੁਛ ਨਹੀਂ ਆ। ਹਾਂਜੀ। ਅੱਗੇ ਦਰਵਾਜ਼ੇ ਨੂੰ ਕਹਦੇ ਪਏ। ਸਹੀ ਨਿਸਾਮ ਕੀਤਾ ਹੋਇਆ ਹੋ ਆ ਰਹੇ ਨੇ ਇਹਨਾਂ ਬ੍ਰਦਰ। ਭਾਜੀ ਇਹਨਾਂ ਦੇ ਵਿਆਹ ਮੈਨ ਹੋਏ 3-4 ਮਹੀਨੇ ਹੋਏ ਆ ਤੇ ਇਹਨਾਂ ਦੀ ਘਰ ਦੀ ਸਥਿਤੀ ਬਹੁਤ ਮਾੜੀ ਹੈਗੇ ਤੇ ਨਭਰਾ ਆਣੇ ਵਿਚਾਰਾ ਇੱਕ ਪੱਠੀ ਤੇ ਲੱਗਾ ਹੋਇਆ ਇੱਕ ਮਜ਼ਦੂਰੀ ਕਰਦਾ। ਅਜਿਨ ਸਰ ਮਜ਼ਦੂਰੀ ਮਦੂਦੇ ਸਾਹਮਣੇ ਹੀ ਆ ਰਿਹਾ ਮਜ਼ਦੂਰੀ ਕਰਦੇ ਨੇ ਤੇ ਘਰ ਦੀ ਸਥਿਤੀ ਹਾਲਾਤ ਬਹੁਤ ਜ਼ਿਆਦਾ ਮਾੜੇ ਹੈਗੇ ਨੇ ਇਹਨਾਂ ਦੇ ਤੇ ਮੈਂ ਕਹਿੰਦਾ ਇਹਨਾਂ ਨੂੰ ਇਨਸਾਫ ਮਿਲ ਜੇ ਤਾਂ ਬਹੁਤ ਵਧੀਆ। ਕਿਤਾ ਹੋਇਆ ਭਾਜੀ ਆ ਰਹੇ ਨੇ ਉਹ। ਜੀ ਗੁਰੂ ਨਾਨਕ پارک ਦੇ ਵਿੱਚ ਨਾ ਕ્રાਫਟ ਮੇਲਾ ਲੱਗਾ ਜੀ ਇੱਥੇ ਇੱਕ ਇਹਨਾਂ ਨਾ ਬਣਾਇਆ ਗਿਆ ਸੀਗਾ ਰੈਪਲੀਕਾ ਬਣਾਈਆਂ ਸੀਗੀਆਂ ਬਿਲਡਿੰਗਸ ਦੀਆਂ ਜਿਹੜਾ ਬਰਜ ਖਲੀਫਾ ਦੀ ਐਫਲ ਟਾਵਰ ਵਗੈਰਾ ਦੀ ਅੱਜ ਨੇਰੀ ਔਨ ਕਰਕੇ ਜਿਹੜਾ ਐਫਲ ਟਾਵਰ ਦਾ ਬਣਾਇਆ ਸੀ ਰੈਪਲੀਕਾ ਉਹ ਥੱਲੇ ਡਿੱਗ ਗਿਆ ਤੇ ਉਹਦੇ ਥੱਲੇ ਕਰਵਿੰਦਰ ਕੁਮਾਰ ਮੁੰਡਾ ਸੀ ਕਲੀਚਪੁਰ ਦਾ ਜਿਹੜਾ ਥੱਲੇ ਔਨ ਕਰਕੇ ਉਹਦੀ ਡੈਥ ਹੋ ਗਈ ਹੈ ਤੇ ਇੱਕ ਮੁੰਡਾ जख्मी ਹੋਇਆ ਤੇ ਉਹਨੂੰ ਹਸਪਤਾਲ ਦੇ ਵਿੱਚ ਜਿਹੜੀ ਉਹਦੀ ਡੀਰੇ ਇਲਾਜ ਆ ਤੇ ਬਾਕੀ ਅਸੀਂ ਇਹ ਵੈਰੀਫਾਈ ਕਰ ਰਹੇ ਹਾਂ ਵੀ ਕਿਦਾਂ ਡਿੱਗਿਆ ਕਿਦਾਂ ਹਵਾ ਨਾਲ ਡਿੱਗਿਆ ਕਿ ਜਾਂ ਇਹਦਾ ਕੋਈ ਸਟਰਕਚਰ ਜਿਹੜਾ ਵੀਕ ਸੀ ਕੋਈ ਵਜ੍ਹਾ ਹੋ ਟੈਕਨੀਕਲ ਸੀ ਕਿ ਕੁਦਰਤੀ ਫਾਲਟ ਸੀ ਪਰੰਮ ਤਾਂ ਖਲਾਕ ਕੋਰੋਨੀ ਕਾਰੋ ਕੀਤੀ ਜਾ ਰਹੀ ਬਿਲਕੁਲ ਕੀਤੀ ਜਾਏਗੀ ਪਰ ਉਹਦੇ ਪਤਾ ਲੱਗਾ ਫੋਨ ਬੰਦ ਕਰਕੇ ਗਾਇਬ ਹੋ ਗਿਆ ਜੀ ਕੋਈ ਨਹੀਂ ਜੀ ਉਹਨਾਂ ਦਾ ਸਾਡੇ ਕੋਲ ਸਾਰਾ ਡਾਟਾ ਹੁੰਦਾ ਇਦਾਂ ਫੋਨ ਬੰਦ ਕੀਤਿਆਂ ਨਹੀਂ ਗੱਲ ਮੁਕਣੀ ਆਪਾਂ ਜੋ ਵੀ ਆ ਐਸ ਪਰ ਲਾ ਜੋ ਐਕਸ਼ਨ ਹੋਊਗਾ ਲਿਆ ਜਾਏਗਾ ਫਰਸਟ ਏਡ ਦਾ ਇਹ ਵੀ ਵੈਰੀਫਾਈ ਕਰਦੇ ਆਂ ਜੀ ਵੀ ਫਰਸਟ ਏਡ ਇੱਥੇ ਸੀ ਮੇਲਾ ਕਹਿੰਦੇ ਫਰਸਟ ਏਡ ਪ੍ਰਬੰਧ ਨਹੀਂ ਕਰਦੇ ਕੋਈ ਇੱਥੇ ਟੀਮ ਕੋਈ ਇੱਥੇ ਜੀ ਸਾਰੀਆਂ ਪਰਮਿਸ਼ਨ ਲੈਣੀਆਂ ਪੈਂਦੀਆਂ ਨੇ ਇੱਥੇ ਮਤਲਬ ਇਹ ਮੇਲਾ ਪਬਲਿਕਲੀ ਖੁੱਲਦਾ ਹੀ ਸ਼ਾਮ ਨੂੰ ਆ ਉਹ ਹੁਣ ਇਹ ਵੈਰੀਫਾਈ ਕਰਨਾ ਵੀ ਉਹ ਪਹਿਲਾਂ ਅੰਦਰ ਕਿੱਦਾਂ ਆਇਆ ਕਿ ਉਹਨੇ ਇੱਥੇ ਕੋਈ ਮਤਲਬ ਕਿਸੇ ਦੇ ਸ਼ਾਪ ਵਾਲੇ ਦੇ ਕਹਿਣ ਤੇ ਆਇਆ ਜਾਂ ਪ੍ਰਬੰਧਕਾਂ ਦੇ ਕਹਿਣ ਤੇ ਆਇਆ ਸੀ ਵੀ ਗੱਲ ਵੈਰੀਫਾਈ ਕਰਨਾ